ਪੰਜਾਬ ਦੇ ਰੰਗਮੰਚ ਦੇ ਬਾਬਾ ਬੋਹੜ ਸਰਦਾਰ ਗੁਰਸ਼ਰਨ ਸਿੰਘ ਉਰਫ ਭਾਈ ਮੰਨਾ ਸਿੰਘ, ਉਹਨਾਂ ਦਾ ਨਾਟਕ ਹੈ ਸਮਾਜ, ਤੇ ਉਹਦੀਆਂ ਕੁਝ ਕੁ ਲਾਈਨਾਂ ਨੇ ਕਿ ਅਸੀਂ ਇਕੱਲੇ ਹਾਂ, ਅਸੀਂ ਇਕੱਲੇ ਹਾਂ, ਪਰ ਜਦੋਂ ਅਸੀਂ ਮਿਲ ਜਾਂਦੇ ਹਾਂ ਤਾਂ ਅਸੀਂ ਸਮਾਜ ਬਣਾਉਂਦੇ ਹਾਂ। ਇਸ ਸਮਾਜ ਵਿੱਚ ਜੋ ਕੁਝ ਵੀ ਚੰਗਾ ਹੈ, ਉਹ ਸਾਡੀ ਪ੍ਰਾਪਤੀ ਹੈ, ਤੇ ਇਸ ਸਮਾਜ ਵਿੱਚ ਜੋ ਕੁਝ ਵੀ ਗਲਤ ਹੈ, ਉਸ ਦੀ ਸਾਡੀ ਜ਼ਿੰਮੇਵਾਰੀ ਹੈ।
ਮਹੱਤਵਪੂਰਨ ਗੱਲ ਇਹ ਸੀ ਕਿ ਜਿੰਨਾ ਚਿਰ ਤੁਹਾਡੀ ਵਿਚਾਰਾਂ ਦੀ ਸਾਂਝ ਨਾ ਹੋਵੇ, ਉਹ ਰਿਸ਼ਤੇ, ਉਹ ਦੋਸਤੀਆਂ ਬਹੁਤੀਆਂ ਲੰਬੀਆਂ ਨਹੀਂ ਚੱਲਦੀਆਂ। ਵਿਚਾਰਾਂ ਦੀ ਸਾਂਝ ਦੇ ਨਾਲ ਨਾਲ ਜਿਹੜੀ ਇੱਕ ਕਲਾ ਦੀ ਸਾਂਝ ਆ, ਜਿਹੜੀ ਸਾਡੀ ਪਰਮਿੰਦਰ ਸਵੈਚ ਦੇ ਨਾਲ ਸਾਂਝ ਆ, ਉਹ ਨਾਟਕ ਦੀ ਆ। ਜੰਨਤ ਨਾਟਕ, ਮੈਂ ਥੋੜ੍ਹਾ ਜਿਹਾ ਉਹਦੇ ਤੇ ਗੱਲ ਕਰੂੰਗਾ, ਕਿਉਂਕਿ ਉਸ ਨਾਟਕ ਦੇ ਲਿਖਣ ਤੋਂ ਬਾਅਦ ਪਹਿਲੀ ਵਾਰ ਉਹਨੂੰ ਮੈਂ ਨਿਰਦੇਸ਼ਿਤ ਕੀਤਾ ਸੀ ਇੱਥੇ। ਮੈਂ ਪਹਿਲੀ ਵਾਰ ਨਾਟਕ ਵੀ Canada ਦੇ ਵਿੱਚ ਪਰਮਿੰਦਰ ਸਵੈਚ ਉਹਨਾਂ ਨਾਲ ਹੀ ਦੋ ਹਜ਼ਾਰ ਤੇਰਾਂ ਦੇ ਵਿੱਚ ਕੀਤਾ ਸੀ। ਜਦੋਂ ਅਸੀਂ ਪੰਜਾਬ ਤੋਂ ਇੱਥੋਂ ਆਉਂਦੇ ਹਾਂ ਤਾਂ ਉੱਥੇ ਅਸੀਂ ਪੁੱਛਦੇ ਹਾਂ ਵੀ ਉੱਥੇ ਨਾਟਕ ਕੌਣ ਕਰਦਾ, ਜਾਂ ਕਿਉਂਕਿ ਸਾਨੂੰ ਥੋੜ੍ਹਾ ਬਹੁਤਾ ਨਾਟਕ ਦਾ ਹੁੰਦਾ ਕਿ ਕੋਈ ਦੇਖਣ ਕਰਨ ਨੂੰ ਮਿਲੇ, ਤਾਂ ਪਰਮਿੰਦਰ ਸਵੈਚ ਦਾ ਉੱਥੋਂ ਨਾਮ ਪਤਾ ਲੱਗਦਾ। ਇੱਥੇ ਆ ਕੇ ਮੈਨੂੰ ਯਾਦ ਆ, ਅਸੀਂ ਇੱਥੇ ਬਹੱਤਰ ਵਾਲੇ ਟਿਮ ਹਾਰਟਨ ਤੇ ਮੈਂ ਭੈਣ ਜੀ ਨੂੰ ਮਿਲਿਆ, ਤੇ ਉਹ ਜਿਹੜਾ ਰਿਸ਼ਤਾ ਫਿਰ ਇੱਕ ਨਾਟਕ ਦਾ ਬਣਦਾ, ਅਸੀਂ ਇੰਨਾ ਚਿਰ ਜਿੰਨੇ ਵੀ ਨਾਟਕ ਕੀਤੇ ਆ, ਉਹ ਇੱਕ ਬਹੁਤ ਗੂੜ੍ਹਾ ਰਿਸ਼ਤਾ ਤੇ ਲੰਬਾ ਚੱਲਣ ਵਾਲਾ ਬਣਦਾ। ਜੰਨਤ ਨਾਟਕ ਦੇ ਵਿੱਚ ਇੱਥੇ ਦੀਆਂ ਸਮੱਸਿਆ, ਇੱਥੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੀ ਨਾਟਕ 'ਚ ਗੱਲ ਹੁੰਦੀ ਹੈ, ਚਾਹੇ ਉਹ ਵਿਦਿਆਰਥੀਆਂ ਦੀਆਂ ਜਾਂ ਜਿਹੜੇ ਵਰਕਰਸ ਨੇ ਉਹਨਾਂ ਦੀਆਂ। ਪਰ ਉਸ ਨਾਟਕ ਦੀ ਖਾਸ ਗੱਲ ਇਹ ਆ ਕਿ ਉਹਨੂੰ ਪਿਛਲੇ ਇਤਿਹਾਸ ਦੇ ਵਿੱਚ ਰੱਖ ਕੇ ਜਿੱਦਾਂ ਇਹਨਾਂ ਨੇ ਪੇਸ਼ ਕੀਤਾ ਵੀ ਗਦਰੀ ਬਾਬਿਆਂ ਤੋਂ ਉਸ ਵੇਲੇ ਕੀ ਹੁੰਦਾ ਸੀ, ਉਹ ਜਿਹੜਾ ਬਜ਼ੁਰਗ, ਤੁਸੀਂ ਜੇ ਨਾਟਕ ਪੜ੍ਹਿਆ ਜਾਂ ਦੇਖਿਆ, ਉਹ ਉਹ ਬਜ਼ੁਰਗ ਉਸ ਵੇਲੇ ਕੀ ਕਰ ਰਿਹਾ ਆ ਤੇ ਉਸੇ ਤਰ੍ਹਾਂ ਦੀ ਸਮੱਸਿਆ ਦਾ ਅੱਜ ਦੇ ਜਿਹੜੇ ਉੱਥੋਂ ਲੋਕ ਆ ਰਹੇ ਆ ਉਹਨਾਂ ਨੂੰ ਕਿਸ ਤਰ੍ਹਾਂ ਸਾਹਮਣਾ ਕਰਨਾ ਪੈਂਦਾ, ਉਹ ਜਿਹੜਾ ਕਨੈਕਸ਼ਨ ਸੀਗਾ ਬਹੁਤ ਮਤਲਬ ਵਧੀਆ ਸੀ ਤੇ ਕਮਾਲ ਦਾ ਸੀ।
ਜਦੋਂ ਤੁਸੀਂ ਪ੍ਰਧਾਨਗੀ ਮੰਡਲ 'ਚ ਬੈਠੇ ਹੁੰਦੇ ਹੋ ਤੇ ਫੰਕਸ਼ਨ ਅੱਗੇ ਵਧ ਰਿਹਾ ਹੁੰਦਾ, ਘੰਟਾ, ਡੇਢ ਘੰਟਾ, ਦੋ ਘੰਟੇ ਬੀਤ ਚੁੱਕੇ ਹੁੰਦੇ, ਤੇ ਫਿਰ ਤੁਹਾਡਾ ਨਾਮ ਜਦੋਂ ਬੋਲਿਆ ਜਾਂਦਾ ਨਾ, ਤੇ ਫਿਰ ਸਰੋਤਿਆਂ ਦੇ ਦਿਮਾਗ 'ਚ ਦੋ ਤਰ੍ਹਾਂ ਦੀ ਗੱਲਾਂ ਹੁੰਦੀਆਂ। ਜਾਂ ਤਾਂ ਇਹ ਹੁੰਦੀ ਹੈ ਵੀ ਇਹ ਹੁਣ ਕੀ ਬੋਲੂਗਾ, ਜਾਂ ਹੁੰਦੀ ਹੈ ਇਹ ਹੁਣ ਪਤਾ ਨਹੀਂ ਕੀ ਬੋਲੂਗਾ। ਤੇ ਪਰ ਮੈਂ ਥੋੜ੍ਹਾ ਬੋਲੂੰਗਾ ਕਿਉਂਕਿ ਕਾਫੀ ਬੋਲਿਆ ਜਾ ਚੁੱਕਾ। ਦੋਸਤੋ, ਜਦੋਂ ਮੈਂ ਪਰਮਿੰਦਰ ਸਵੈਚ ਬਾਰੇ ਕੋਈ ਗੱਲ ਕਰਦਾ ਜਾਂ ਪਰਮਿੰਦਰ ਸਵੈਚ ਬਾਰੇ ਸੋਚਦਾ, ਪਰਮਿੰਦਰ ਸਵੈਚ ਦੀ ਕਵਿਤਾ ਬਾਰੇ ਸੋਚਾਂ, ਪਰਮਿੰਦਰ ਸਵੈਚ ਵੱਲੋਂ ਲਿਖੇ ਕਿਸੇ ਲੇਖ ਬਾਰੇ ਸੋਚਾਂ, ਪਰਮਿੰਦਰ ਸਵੈਚ ਵੱਲੋਂ ਲਿਖੇ ਕਿਸੇ ਨਾਟਕ ਬਾਰੇ ਸੋਚਾਂ, ਤਾਂ ਮੈਨੂੰ ਲੱਗਦਾ ਹੁੰਦਾ ਕਿ ਪਰਮਿੰਦਰ ਸਵੈਚ ਨਾਲ ਉਹਨਾਂ ਦੀ ਗੱਲ ਕਰਦਿਆਂ ਪੂਰਾ ਇਨਸਾਫ ਉਦੋਂ ਕੀਤਾ ਜਾ ਸਕਦਾ ਜਦੋਂ ਤੁਸੀਂ ਉਹਨਾਂ ਦਾ ਜਿਹੜਾ ਇੱਕ ਹੋਰ ਕੈਰੈਕਟਰ ਹੈ, ਇਹ ਸਭ ਕੁਝ ਤੋਂ ਇਲਾਵਾ ਐਕਟਿਵਿਜ਼ਮ ਦਾ ਜਿਹੜਾ ਕੈਰੈਕਟਰ ਹੈ, ਜੇ ਤੁਸੀਂ ਉਹਨੂੰ ਜ਼ਿਹਨ 'ਚ ਰੱਖੋਗੇ। ਜੇ ਤੁਸੀਂ ਉਹਨੂੰ ਮਾਈਨਸ ਕਰਕੇ ਕੁਝ ਦੇਖੋਗੇ, ਫਿਰ ਤੁਸੀਂ ਸ਼ਾਇਦ ਬੇਇਨਸਾਫੀ ਕਰੋ, ਕਿਉਂਕਿ ਪਰਮਿੰਦਰ ਸਵੈਚ ਸਾਡੀ ਉਸ ਸਟਰੀਮ ਦੀ ਨਾਟਕਕਾਰ ਹੈ, ਲੇਖਕ ਹੈ, ਜਿਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਜੋ ਲਿਖਦੇ ਹੋ, ਕਿਉਂ ਲਿਖਦੇ ਹੋ, ਕਿਹਦੇ ਲਈ ਲਿਖਦੇ ਹੋ, ਤੁਹਾਡਾ ਫਿਕਰ ਕੀ ਹੈ, ਤੁਹਾਡਾ ਫਿਕਰ ਤੁਸੀਂ ਠੀਕ ਢੰਗ ਨਾਲ ਪੇਸ਼ ਕੀਤਾ ਜਾਂ ਨਹੀਂ। ਫਿਕਰ ਕਰਨਾ ਹੋਰ ਗੱਲ ਹੈ, ਫਿਕਰ ਕਰਦਿਆਂ ਖਤਰਾ ਵੀ ਸਹੇੜਨਾ ਹੋਰ ਗੱਲ ਹੈ। ਪਰਮਿੰਦਰ ਸਵੈਚ ਉਸ ਸ਼੍ਰੇਣੀ ਚ ਆਉਂਦੇ ਨੇ ਜਿਹੜੀ ਸਾਨੂੰ ਬੜੇ ਮਾਣ ਨਾਲ ਭਾਜੀ ਗੁਰਸ਼ਰਨ ਸਿੰਘ ਵਾਲੀ ਜਿਹੜੀ ਕਲਾਸ ਹੈ ਕਿ ਜਿਹੜੀ ਸੱਚ ਬੋਲਦਿਆਂ ਹੋਇਆ ਖਤਰਾ ਵੀ ਸਹੇੜ ਸਕਦੀ ਹੈ, ਕਿ ਕਿਸੇ ਦੇ ਗਿੱਟੇ ਲੱਗਦਾ, ਗੋਡੇ ਲੱਗੇ, ਜੋ ਕੁਝ ਬੋਲਣਾ ਉਹ ਬੋਲਣਾ, ਉਹ ਸੱਚ ਬੋਲਣਾ, ਤੇ ਜਿਹੜਾ ਫਿਕਰ ਹੈ ਉਹ ਫਿਕਰ ਜ਼ਾਹਰ ਕਰਨਾ। ਇਸ ਕਰਕੇ ਪਰਮਿੰਦਰ ਸਵੈਚ ਨੂੰ ਇਸ ਗੱਲ ਲਈ ਮੈਂ ਬਹੁਤ ਸਲੂਟ ਕਰਦਾ, ਸਲਾਮ ਕਰਦਾ, ਭੈਣ ਜੀ ਦਾ ਬੜਾ ਸਤਿਕਾਰ ਕਰਦਾ। Canada ਵਰਗੇ ਮੁਲਕ ਵਿੱਚ, ਕਿਉਂਕਿ ਹੁਣ ਮੈਂ ਚਾਰ ਸਾਲਾਂ ਤੋਂ ਲਗਾਤਾਰ ਆ ਰਿਹਾ, ਇੱਥੋਂ ਦੀਆਂ ਤਹਿਆਂ ਜਿਹੜੀਆਂ ਲੇਅਰਸ ਨੇ ਲਾਈਫ ਦੀਆਂ, ਬਿਜ਼ੀ ਲਾਈਫ ਔਰ ਬਹੁਤ ਸਾਰੀ ਸਟਰਗਲਸ ਨੇ, ਇਨਰ ਆਊਟਰ ਸਟਰਗਲਸ, ਉਹ ਉਹਨਾਂ ਦੇ ਬਾਵਜੂਦ ਲਗਾਤਾਰ ਲਿਖਣਾ, ਫਿਰ ਲਗਾਤਾਰ ਐਕਟਿਵਿਜ਼ਮ ਵੀ ਕਰਨਾ, ਜਿੱਥੇ ਕੋਈ ਘਟਨਾ ਵਾਪਰੀ ਉੱਥੇ ਜਾਣਾ ਵੀ ਹੈ, ਉੱਥੇ ਆਪਣੀ ਹਾਜ਼ਰੀ ਵੀ ਲਵਾਉਣੀ, ਹਾਜ਼ਰੀ ਠੋਕ ਵਜਾ ਕੇ ਲਵਾਉਣੀ, ਕਿਸੇ ਤੋਂ ਡਰਨਾ ਨਹੀਂ, ਤ੍ਰਹਿਣਾ ਨਹੀਂ, ਜੋ ਗੱਲ ਦਿਲ ਕਹਿ ਰਿਹਾ, ਦਿਮਾਗ ਕਹਿ ਰਿਹਾ, ਉਹ ਕਰਨੀ।
ਪਰਮਿੰਦਰ ਸਵੈਚ ਭੈਣ ਜੀ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ, ਉਹਨਾਂ ਦਾ ਨਾਟਕ ਦੇ ਨਾਲ ਕੀ ਮੋਹ ਰਿਹਾ, ਲੋਕਾਂ ਨਾਲ ਗੱਲਬਾਤ ਪਹੁੰਚਾਉਣ ਵਾਸਤੇ ਉਹਨਾਂ ਦਾ ਕੀ ਮੋਹ ਰਿਹਾ, ਉਹਦੇ ਬਾਰੇ ਆਪਾਂ ਜਾਣਦੇ ਹਾਂ। ਪਰ ਮੈਂ ਸਿਰਫ ਤੇ ਸਿਰਫ ਜੰਨਤ ਕਿਤਾਬ ਬਾਰੇ ਗੱਲ ਕਰੂੰਗੀ। ਥੋੜ੍ਹੀ ਜਿਹੀ ਮੈਂ ਗੱਲ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਡਿਸਕਸ ਹੋਈਆਂ ਨੇ ਉਹਦੇ ਬਾਰੇ ਕਰੂੰਗੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਵੱਡੀ ਡਿਬੇਟ ਚੱਲ ਰਹੀ ਹੈ ਜਿਹਨੂੰ ਕਹਿੰਦੇ ਹੈ ਕਿ choice based feminism, choice based ਨਾਰੀਵਾਦ ਕੀ ਹੈ। ਹੁਣ ਨਾਰੀਵਾਦ ਕਹਿੰਦੇ ਕਿ ਸਾਨੂੰ ਨਾ ਇੱਕ ਚੋਇਸ ਦੇਤੀ ਹੈ ਵੀ ਚਾਹੇ ਅਸੀਂ ਘਰੇ ਬੈਠ ਕੇ ਬੱਚੇ ਪਾਲੀਏ, ਭਾਵੇਂ ਅਸੀਂ ਆਪਦੇ ਘਰ ਵਾਲੇ ਦੇ ਪੈਰ ਦੱਬੀਏ, ਤੇ ਚਾਹੇ ਅਸੀਂ ਦੁਨੀਆ ਤੇ ਕਬਜ਼ੇ ਕਰਦੇ ਫਿਰੀਏ। ਕਬਜ਼ੇ ਕਰਨ ਦੀ ਵਰਡ ਮੈਂ ਤਾਂ ਵਰਤੀ ਹੈ ਕਿਉਂਕਿ ਇਹ ਜਿਹੜੀ ਟਰਮ ਹੈ ਗਰਲ ਬੌਸ, ਇਹ ਸਾਨੂੰ ਕੈਪੀਟਲਿਜ਼ਮ ਨੇ ਦਿੱਤੀ ਹੈ। ਟ੍ਰੈਡੀਸ਼ਨਲ ਵਾਈਫ ਕੰਟੈਂਟ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਲ ਜੂਗਾ ਜਿਹਨੂੰ ਟਰੈਡ ਵਾਈਫ ਕੰਟੈਂਟ ਦੇ ਨਾਮ ਨਾਲ ਜਾਣਿਆ ਜਾਂਦਾ। ਇਹਦੇ ਵਿੱਚ ਜਿਹੜਾ ਡੋਮੈਸਟਿਕ ਲੇਬਰ ਹੈ ਉਸ ਨੂੰ ਗਲੈਮਰ ਦਾ ਤੜਕਾ ਲਾ ਕੇ ਸਾਡੀਆਂ ਔਰਤਾਂ ਨੂੰ ਪਰੋਸਿਆ ਜਾ ਰਿਹਾ। ਰਾਈਟ ਵਿੰਗ ਇਹਨੂੰ ਚੋਇਸ ਬੇਸਡ ਫੈਮਿਨਿਜ਼ਮ ਕਹਿ ਰਿਹਾ। ਹੁਣ ਤੁਸੀਂ ਕਹੋਗੇ ਵੀ ਚੋਇਸ ਬੇਸਡ ਫੈਮਿਨਿਜ਼ਮ ਦਾ ਪਰਮਿੰਦਰ ਸਵੈਚ ਜੀ ਦੇ ਨਾਲ ਕੀ ਲੈਣਾ ਦੇਣਾ ਹੋਇਆ? ਲੈਣਾ ਦੇਣਾ ਇਸ ਢੰਗ ਨਾਲ ਹੋਇਆ ਕਿ ਜਿਹੜੀਆਂ ਜੰਨਤ ਦੀ ਤੇ ਦੂਸਰਾ ਨਾਟਕ ਹੈ ਜਿਹੜਾ ਲਾਸ਼ ਦਾ ਮੁੱਲ, ਉਹਦੀਆਂ ਨਾਇਕਾਵਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਨਾਇਕਾਵਾਂ ਟ੍ਰੈਡੀਸ਼ਨਲ ਸੈਟਅਪ ਦੇ ਵਿੱਚ, ਭਾਵੇਂ ਉਹ ਜੰਨਤ ਦੀ ਹਰਪਾਲ ਕੌਰ ਹੋਵੇ ਜਾਂ ਫਿਰ ਲਾਸ਼ ਦਾ ਮੁੱਲ ਦੀ ਅਤਰ ਕੌਰ, ਇਹ ਦੋਨੋਂ ਟ੍ਰੈਡੀਸ਼ਨਲ ਸਿਸਟਮ ਦੇ ਵਿੱਚ ਫਿੱਟ ਹੋ ਕੇ ਵੀ ਮਾਡਰਨ ਟਰੈਡ ਵਾਈਫ ਨਹੀਂ ਨੇ, ਇਹ ਅੱਜ ਵੀ ਪ੍ਰੋਗਰੈਸਿਵ ਵੂਮਨ ਕਹਾਉਣਗੀਆਂ।
ਆਪਣੀ ਗੱਲ ਇੱਥੋਂ ਕਰੂੰਗਾ ਕਿ ਮੈਂ ਸਾਹਿਤ ਵਿੱਚ ਦਿੱਖ ਤੇ ਤੱਤ ਦੇ ਭੇਦ ਬਾਰੇ ਇੱਕ ਵਾਰ ਰਿਸਰਚ ਪੇਪਰ ਲਿਖਦਾ ਸੀ ਤੇ ਵਿੱਚ ਗੱਲ ਇਹ ਆਈ ਕਿ ਦੇਖਣ ਨੂੰ ਭਾਵੇਂ ਸਰਮਾਏਦਾਰੀ ਪਹੁੰਚ ਮਨੁੱਖ ਨੂੰ ਹਰ ਲਿਹਾਜ਼ ਨਾਲ ਇੱਕ ਮੁਕੰਮਲ ਤੇ ਆਜ਼ਾਦ ਵਿਅਕਤਿਤਵ ਵਾਲੇ ਆਦਮੀ ਦੇ ਤੌਰ ਤੇ ਸਿਰਜਣ ਦਾ ਦਾਅਵਾ ਕਰਦੀ ਹੈ, ਪਰ ਵਿਹਾਰਕ ਰੂਪ ਵਿੱਚ ਇਹ ਪਹੁੰਚ ਗੁਲਾਮੀ, ਨਾ ਬਰਾਬਰੀ, ਸ਼ੋਸ਼ਣ ਤੇ ਬੇਗਾਨਗੀ ਤੋਂ ਸਿਵਾ ਹੋਰ ਇਨਸਾਨ ਨੂੰ ਕੁਝ ਵੀ ਨਹੀਂ ਦਿੰਦੀ। ਇਹ ਜਿਹੜੇ ਮਸਲੇ ਤੇ ਜੰਨਤ ਲਿਖਿਆ ਗਿਆ, ਉਹਦੇ ਵਿੱਚ ਜਿੰਨੇ ਵੀ ਪਸਾਰ ਗਦਰੀ ਬਾਬਿਆਂ ਤੋਂ ਲੈ ਕੇ ਅੱਜ ਤੱਕ ਦੀ ਸਾਡੀ ਜਿਹੜੀ ਯੁਵਾ ਪੀੜ੍ਹੀ ਹੈ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਏ ਆ, ਉਹਨਾਂ ਦੇ ਵਿੱਚ ਜਿੰਨੇ ਵੀ ਇਨਸਾਨੀ ਜ਼ਿੰਦਗੀ ਦੇ ਪਸਾਰ ਤੇ ਜਿੰਨੀਆਂ ਚੁਣੌਤੀਆਂ ਉਹਨਾਂ ਦੇ ਸਾਹਮਣੇ ਜਿਹੜੇ ਖਾਸ ਤੌਰ ਤੇ ਪੰਜਾਬੀ ਇੱਥੇ ਆਏ ਆ, ਉਹ ਸਾਰੇ ਉਸੇ ਹੀ ਅਲਾਮਤ ਤੋਂ ਪ੍ਰਭਾਵਿਤ ਆ। ਜੇ ਗਦਰੀ ਬਾਬਿਆਂ ਨਾਲ ਨਸਲੀ ਵਿਤਕਰਾ ਹੋਇਆ ਤੇ ਇਹ ਕੋਈ ਸਮਾਜਵਾਦੀ ਪਹੁੰਚ ਤੇ ਹੋ ਹੀ ਨਹੀਂ ਸਕਦੀ। ਜਿੱਥੇ ਜਿੱਥੇ ਵੀ ਉਹ ਤੋਂ ਆਉਣ ਵਾਲੀ ਅਗਲੀ ਪੀੜ੍ਹੀ ਤੇ ਫਿਰ ਜੇ ਕਿਸੇ ਬੰਦੇ ਨੇ ਆਪਣੇ ਛੋਟੀ ਲੜਕੀ ਨੂੰ ਕਿਸੇ ਵੱਡੀ ਉਮਰ ਦੇ ਨਾਲ ਦੇ ਉਹਦੇ ਸਾਥੀ ਨਾਲ ਵਿਆਹ ਕੇ ਤੇ ਇੱਥੇ ਭੇਜਣ ਦਾ ਸੋਚਿਆ, ਉਹਦੇ ਪਿੱਛੇ ਉਹ ਸਾਰੀ ਆਰਥਿਕ ਨਾ ਬਰਾਬਰੀ ਤੋਂ ਸਾਰਾ ਕੁਝ ਆ, ਉਹਦੇ ਪਿੱਛੇ ਕੋਈ ਕੋਈ ਖੁਸ਼ੀ ਨਹੀਂ ਗੀ ਕਿਸੇ ਦੀ ਵੀ। ਔਰ ਨਾ ਉਹ ਲੜਕੀਆਂ ਆਜ਼ਾਦ ਹੈ, ਨਾ ਉਹਨਾਂ ਦੇ ਮਾਪੇ ਵੀ, ਕਿਉਂਕਿ ਜਿਹੜੀ ਇੱਕ ਗਰੀਬੀ ਆ, ਆਰਥਿਕ ਨਾ ਬਰਾਬਰੀ ਹੀ ਨਹੀਂ ਹੈ। ਸਾਡਾ ਦੇਸ਼ ਤੇ ਅੱਜ ਕੱਲ੍ਹ ਬਹੁਤ ਹੀ ਕੰਗਾਲ।
ਅੱਜ ਆਪਣੀ ਸਹੇਲੀ ਪਰਮਿੰਦਰ ਸਵੈਚ ਨੂੰ ਉਹਨਾਂ ਦੀਆਂ ਦੋਵੇਂ ਪੁਸਤਕਾਂ ਨਾਟਕ ਬਾਰੇ ਤੇ ਨਿਬੰਧਾਂ ਬਾਰੇ ਉਹਦੇ ਤੇ ਬਹੁਤ ਬਹੁਤ ਮੁਬਾਰਕਾਂ ਆਖਦੀ ਹਾਂ। ਪਰਮਿੰਦਰ ਸਵੈਚ ਦੇ ਮੱਥੇ ਵਿੱਚ ਰੌਸ਼ਨ ਸੋਚ ਹੈ, ਉਹ ਸੋਚ ਜਿਹੜੀ ਪਰਮਿੰਦਰ ਨੂੰ ਸੋਚਣ ਲਈ ਮਜਬੂਰ ਕਰਦੀ ਆ ਕਿ ਕੀ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ ਤੇ ਕਿਉਂ ਹੋਇਆ। ਇਹੀ ਸੋਚ ਜਿਹੜੀ ਸਮੱਸਿਆਵਾਂ ਦੇ ਹੱਲ ਲੱਭਣ ਲਈ ਵੀ ਯਤਨਸ਼ੀਲ ਹੈ। ਸੋ ਇਹ ਇਹਨਾਂ ਦੀ ਜਿਹੜੀ ਸੋਚ ਹੈ ਉਹ ਅੰਤਰਰਾਸ਼ਟਰੀ ਹੈ, ਇਹਦੇ ਵਿੱਚੋਂ ਹੀ ਇਹਨਾਂ ਦੀ ਰਚਨਾ ਜਨਮ ਲੈਂਦੀ ਹੈ। ਪਰਮਿੰਦਰ ਚ ਦੂਜੀ ਗੱਲ, ਇਹ ਆਰਟਿਸਟ ਨੇ, ਕਲਾਕਾਰ ਨੇ, ਇਹਨਾਂ ਨੂੰ ਐਕਟਿੰਗ ਬਹੁਤ ਸੋਹਣੀ ਆਉਂਦੀ ਆ, ਜਿਹੜੀ ਬਹੁਤ ਹੀ ਸੁਭਾਵਿਕ ਤੇ ਕੁਦਰਤੀ ਜਿਹੀ ਹੁੰਦੀ ਆ। ਜਿਹੜੇ ਨਾਟਕ ਦੇ ਪਾਤਰ ਹੁੰਦੇ ਆ ਉਹਨਾਂ ਦੇ ਵਿੱਚ ਜਾਨ ਪਾ ਦਿੰਦੇ ਆ, ਕੀ ਕਹਿਣਾ ਚਾਹੁੰਦੇ ਆ, ਤੇ ਇਹ ਇਹਨਾਂ ਦੀ ਇੱਕ ਬਹੁਤ ਵੱਡੀ ਕਲਾ ਹੈ।
ਜਿਹਦੇ ਵਿੱਚ ਸੋਚ ਹੋਵੇ ਤੇ ਕਲਾ ਹੋਵੇ, ਉਹ ਇੱਕ ਵਧੀਆ ਸ਼ਖਸੀਅਤ, ਇੱਕ ਵਧੀਆ ਸਿਰਜਣਹਾਰ ਬਣ ਜਾਂਦਾ। ਸੋ ਮੈਂ ਇੱਥੇ ਕਹਿੰਦੀ ਹਾਂ ਕਿ ਪਰਮਿੰਦਰ ਦੀ ਸੋਚ ਤੇ ਕਲਾ ਨੇ ਅੱਜ ਇਹ ਦੋ ਪੁਸਤਕਾਂ ਨੂੰ ਜਨਮ ਦਿੱਤਾ, ਨਾਟਕ ਦੀ ਵੀ, ਨਿਬੰਧ ਦੀ ਵੀ। ਇਸ ਮੌਕੇ ਤੇ ਮੈਂ ਪਰਮਿੰਦਰ ਨੂੰ ਬਹੁਤ-ਬਹੁਤ ਮੁਬਾਰਕਾਂ ਵੀ ਆਖਦੀ ਹਾਂ ਤੇ ਇਹਨਾਂ ਦੀ ਕਲਮ ਲਈ ਸ਼ੁਭ ਇੱਛਾਵਾਂ ਆਖਦੀ ਹਾਂ।
ਜਾਗਦੀ ਅੱਖ ਦਾ ਹਲਫਨਾਮਾ ਪਰਮਿੰਦਰ ਸਵੈਚ ਦੀ ਨਿਬੰਧ ਦੀ ਕਿਤਾਬ ਹੈ। ਪਰਮਿੰਦਰ ਸਵੈਚ ਤਕੜੀ ਕਵੀ ਹੈ, ਕਵਿਤਾ ਦੀਆਂ ਇਹਨਾਂ ਨੇ ਕਈ ਕਿਤਾਬਾਂ ਲਿਖੀਆਂ, ਨਾਟ ਨਾਲ ਸੰਬੰਧਿਤ ਨਾਟ ਖੇਡ ਨਾਟਕ ਖੇਡਦੇ ਵੀ ਹੈ, ਲਿਖਦੇ ਵੀ ਹੈ। ਸੋ ਮੇਨ ਫੀਲਡ ਇਹਨਾਂ ਦਾ ਕਵਿਤਾ ਤੇ ਨਾਟਕ ਦਾ ਹੈ, ਪਰ ਨਿਬੰਧ ਦੇ ਵਿੱਚ ਵੀ ਇਹਨਾਂ ਨੇ ਆਪਣਾ ਇਸ ਵਾਰੇ ਕਲਮ ਨੂੰ ਚਲਾਇਆ ਹੈ, ਬਹੁਤ ਅੱਛਾ ਚਲਾਇਆ। ਇਹ ਜੋ ਕਿਤਾਬ ਹੈ, ਇਹਦੇ ਵਿੱਚ ਵੀਹ ਨਿਬੰਧ ਹੈ। ਇਹਦੀ ਭੂਮਿਕਾ ਪ੍ਰੋਫੈਸਰ ਬਾਵਾ ਸਿੰਘ, ਮੇਰਾ ਬੜਾ ਨਜ਼ਦੀਕੀ ਦੋਸਤ ਹੈ, ਉਹਨੇ ਲਿਖੀ ਹੈ ਕਿ ਅਸੀਂ ਆਮ ਬਹੁਤ ਡਿਸਕਸ਼ਨ ਕਰਦੇ ਰਹਿੰਦੇ ਹਾਂ ਇਹੋ ਜਿਹੇ ਮੁੱਦਿਆਂ ਦੇ ਉੱਤੇ। ਵੀਹ ਦੇ ਵੀਹ ਟੌਪਿਕ ਨੇ ਜਿਹੜੇ ਸਰੀ ਤੋਂ ਸ਼ੁਰੂ ਕਰੀਏ ਜੇ, ਸਰੀ ਦੀਆਂ ਕੀ ਸਮੱਸਿਆਵਾਂ ਨੇ, ਬੀਸੀ ਦੀਆਂ ਕੀ ਸਮੱਸਿਆਵਾਂ ਨੇ, Canada ਦੀਆਂ ਕੀ ਸਮੱਸਿਆਵਾਂ ਨੇ, ਡਰੱਗ ਇੱਥੇ ਕਿਵੇਂ ਵਿਕਦੀ ਹੈ ਜਾਂ ਗੈਂਗਵਾਰ ਕਿਵੇਂ ਚੱਲਦੀ ਹੈ, ਇਹਦੇ ਕਿਹੜੇ-ਕਿਹੜੇ ਨਤੀਜੇ ਨੇ, ਉਹਨਾਂ ਦਾ ਬਹੁਤ ਸਾਰਾ ਡਾਟਾ ਇਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਦਿੱਤਾ ਹੈ। ਬੜੀ ਮਿਹਨਤ ਕੀਤੀ ਹੈ, ਬੜੀ ਚੰਗੀ ਗੱਲ ਹੈ। ਹੱਲ ਵੀ ਦੱਸਿਆ ਅਖੀਰ ਤੇ ਕਿ ਇਹ ਸਭ ਕੁਝ ਨੂੰ ਕਾਨੂੰਨੀ ਕਰ ਦਿਓ, ਧੱਕੇ ਨਾਲ ਨਹੀਂ ਰੋਕਿਆ ਜਾ ਸਕਦਾ। ਉਹ ਇਹਨਾਂ ਦੇ ਤੌਰ ਦੇ ਉੱਤੇ ਇੱਕ ਹੱਲ ਹੈ। ਇਹ ਤੋਂ ਇਲਾਵਾ ਇੱਥੋਂ ਦੀ ਪੋਲਿਟਿਕਸ ਦੇ ਬਾਰੇ ਵੀ ਗੱਲ ਕਰਦੇ ਨੇ, ਥੋੜ੍ਹਾ ਜਿਹਾ ਧਰਮ ਦੇ ਰੂਪ ਦੇ ਵਿੱਚ ਜੋ ਗੱਲਾਂ ਬਾਤਾਂ ਵਾਪਰਦੀਆਂ ਨੇ ਉਹ ਵੀ ਦੱਸਿਆ ਜਾ ਰਿਹਾ ਹੈ। ਫਿਰ ਇਹ ਕੌਮਾਂਤਰੀ ਪੱਧਰ ਤੇ ਚਲੇ ਜਾਂਦੇ ਨੇ, ਇੰਡੀਆ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਜਾਂ ਇੱਥੋਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉੱਥੋਂ ਡਿਸਕਸ ਕਰਦੇ ਕਰਦੇ ਅੱਗੇ ਚੱਲਦੇ ਹੈ।
ਤੇ ਮੇਰੀ ਭੈਣ ਪਰਮਿੰਦਰ, ਜਿਹਦਾ ਜਿਹਦਾ ਅੱਜ ਗੱਲ ਹੋ ਰਹੀ ਹੈ, ਜਿਨ੍ਹਾਂ ਦੀਆਂ ਕਿਤਾਬਾਂ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ। ਔਰ ਬੜਾ ਮਾਣ ਹੈ ਸਾਨੂੰ ਇਸ ਗੱਲ ਦੇ ਉੱਤੇ ਕਿ ਇਹ ਜਿਸ ਤਰੀਕੇ ਨਾਲ ਚੱਲ ਰਹੇ ਨੇ ਔਰ ਨਾਟਕ, ਕਹਾਣੀ, ਕਵਿਤਾ ਸਾਰੇ ਕਾਸੇ ਨਾਲ ਬਹੁਤ ਸੰਭਾਵਨਾਵਾਂ ਨੇ ਕਿ ਸਾਡਾ ਪੰਜਾਬੀ ਸਾਹਿਤ ਕਿੱਥੋਂ ਤੱਕ ਪਹੁੰਚ ਸਕਦਾ ਹੈ। ਮੈਂ ਇਹਨਾਂ ਦੀਆਂ ਦੋਨੋਂ ਕਿਤਾਬਾਂ ਪੜ੍ਹੀਆਂ, ਪਰ ਮੈਂ ਜਿਹੜਾ ਬੋਲਣਾ ਅੱਜ, ਉਹਦਾ ਫੋਕਸ ਜਿਹੜਾ ਹੈ ਉਹ ਸਿਰਫ ਇੱਕ ਨਾਟਕ ਦੇ ਉੱਤੇ ਹੈ। ਇਹਦੇ ਵਿੱਚ ਦੋ ਨਾਟਕ ਨੇ ਜੰਨਤ ਦੇ ਵਿੱਚ, ਪਰ ਮੈਂ ਇੱਕ ਨਾਟਕ ਤੇ ਬੋਲਾਂਗੀ ਕਿਉਂਕਿ ਹੋਰ ਬੁਲਾਰੇ ਬਹੁਤ ਨੇ ਔਰ ਤੁਸੀਂ ਸਾਰੇ ਕਾਸੇ ਤੇ ਨਹੀਂ ਬੋਲ ਸਕਦੇ। ਆਪਣਾ ਆਪਣਾ ਜਿੱਦਾਂ ਤੁਹਾਨੂੰ ਚੰਗਾ, ਜਿਹੜੀ ਚੀਜ਼ ਤੁਹਾਨੂੰ ਵਿੱਚੋਂ ਚੰਗੀ ਤਰ੍ਹਾਂ ਲੱਗਦੀ ਹੈ ਤੇ ਉਹ ਮੈਂ ਬੋਲਾਂਗੀ। ਰੰਗਕਰਮੀ ਤੇ ਕਵਿੱਤਰੀ ਪਰਮਿੰਦਰ ਕੌਰ ਸਵੈਚ ਲੋਅਰ ਮੇਨਲੈਂਡ ਦੇ ਸਾਹਿਤਕ ਹਲਕਿਆਂ ਵਿੱਚ ਇੱਕ ਜਾਣੀ ਪਛਾਣੀ ਸ਼ਖਸੀਅਤ ਹੈ।
ਮੈਂ ਦੋ ਕੁ ਗੱਲਾਂ ਹੀ ਰੱਖਣੀਆਂ ਨਾਟਕਾਂ ਦੇ ਹਵਾਲੇ ਨਾਲ।
ਮੈਂ ਜਦੋਂ ਇਹ ਨਾਟਕ ਪੜ੍ਹੇ ਤਾਂ ਮੈਂ ਅਸਲ 'ਚ ਇੱਕ ਬਹੁਤ ਗੰਭੀਰ ਕਿਸਮ ਦੇ ਕੰਮ 'ਚ ਰੁੱਝਿਆ ਸੀ ਤੇ ਮੈਂ ਇਹ ਨਾਟਕ ਪੜ੍ਹ ਤਾਂ ਲਏ, ਪਰ ਮੈਨੂੰ ਬਹੁਤ ਸਧਾਰਨ ਪੱਧਰ ਦੀ ਸੂਚਨਾ ਜਿਹੜੀ ਸਾਡੇ ਕੋਲ ਪਹਿਲਾਂ ਹੀ ਸੀ, ਮੈਨੂੰ ਲੱਗਿਆ ਕਿ ਇਹ ਨਾਟਕ ਉਹੀ ਸੂਚਨਾ ਦੇ ਰਹੇ ਨੇ ਜੋ ਮੈਂ ਜਾਣਦਾ ਤੇ ਆਮ ਬੰਦੇ ਵੀ ਜਾਣਦੇ ਨੇ। ਤੇ ਫਿਰ ਮੈਨੂੰ ਲੱਗਾ ਵੀ ਇਹ ਤਾਂ ਜਰਨਲਿਸਟਿਕ ਪੱਧਰ ਦੇ ਨਾਟਕ ਨੇ। ਪਰ ਫਿਰ ਮੈਨੂੰ ਖਿਆਲ ਆਇਆ ਕਿ ਡਾਕਟਰ ਹਜ਼ਾਰੀ ਪ੍ਰਸਾਦ ਦੁਵੇਦੀ ਨੇ ਆਪਣੇ ਇੱਕ ਆਰਟੀਕਲ 'ਚ ਗੱਲ ਕਹੀ ਆ ਕਿ ਜੇ ਤੁਹਾਨੂੰ ਕੋਈ ਰਚਨਾ ਸਮਝ ਨਾ ਆਵੇ, ਉਹਦਾ ਪਹਿਲਾ ਤੇ ਆਖਰੀ ਵਾਕ ਬਾਰ-ਬਾਰ ਪੜ੍ਹੋ। ਫਿਰ ਜਦੋਂ ਮੈਂ ਉਸ ਦ੍ਰਿਸ਼ਟੀ ਤੋਂ ਉਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਜਦੋਂ ਮੈਂ ਇਹ ਨਾਟਕ ਦੁਬਾਰੇ ਪੜ੍ਹਿਆ ਜੰਨਤ, ਤਾਂ ਮੈਨੂੰ ਲੱਗਿਆ ਕਿ ਪਰਮਿੰਦਰ ਸਵੈਚ ਇੱਕ ਕਾਊਂਟਰ ਨੈਰੇਟਿਵ ਸਿਰਜ ਰਹੀ ਆ। ਜੋ ਅਸੀਂ ਆਮ ਸਾਡੀ ਪਰਸੈਪਸ਼ਨ ਬਣੀ ਹੋਈ ਆ Canada ਦੇ ਪ੍ਰਵਾਸ ਦੇ ਜੀਵਨ ਬਾਰੇ, ਇੱਥੋਂ ਦੇ ਡਰੱਗਸ ਦੀਆਂ ਪ੍ਰੋਬਲਮ ਬਾਰੇ, ਇੱਥੋਂ ਦੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਬਾਰੇ, ਜਾਂ ਇੱਥੇ ਬਹੁਤ ਸਾਰੇ ਲੋਕ ਉਹ ਵੀ ਆਏ ਨੇ ਕਿ ਜਿਨ੍ਹਾਂ ਦਾ ਲਿਟਰੇਸੀ ਦਾ ਪੱਧਰ ਬਹੁਤ ਨੀਵਾਂ ਸੀ ਤੇ ਇੱਥੇ ਆ ਕੇ ਵੀ ਟੂਣੇ ਕਰੀ ਜਾਂਦੇ ਆ। ਮੈਨੂੰ ਲੱਗਾ ਕਿ ਨਹੀਂ, ਪਰਮਿੰਦਰ ਬਹੁਤ ਸੁਚੇਤ, ਮੈਂ ਇਸ ਨਾਟਕ ਦੀ ਵਿਧੀ ਬਾਰੇ ਗੱਲ ਕਰਨੀ ਹੈ। ਪਰਮਿੰਦਰ ਰਾਜਸੀ ਤੌਰ ਤੇ ਬਹੁਤ ਸੁਜਾਗ ਆ, ਐਕਟਿਵਿਸਟ ਆ, ਪਰ ਪਿਛੋਕੜ ਵੀ ਇਹਦਾ ਉਹ ਦੋ ਪਰਿਵਾਰਾਂ ਦੀ ਲਿਗੇਸੀ ਹੈ ਇਹਦੇ ਕੋਲੇ। ਇੱਕ ਪਾਸੇ ਦੇਸ਼ ਭਗਤਾਂ ਦੇ ਪਰਿਵਾਰ ਦੀ ਲਿਗੇਸੀ ਹੈ ਕਰਨੈਲ ਸਿੰਘ ਈਸੜੂ ਦੀ, ਤੇ ਦੂਜੇ ਪਾਸੇ ਤਖਤ ਸਿੰਘ ਹੁਣਾਂ ਦੀ, ਜਿਹੜੇ ਪੰਜਾਬੀ ਦੀ ਗਜ਼ਲ ਦੇ ਵਿੱਚ ਜਿਨ੍ਹਾਂ ਨੇ ਪੰਜਾਬੀ ਗਜ਼ਲ ਨੂੰ ਬਿਲਕੁਲ ਪੰਜਾਬੀ ਜ਼ਮੀਨ ਨਾਲ ਜੋੜਿਆ। ਇੱਕ ਤਾਂ ਉਹਦੀ ਵੀ ਮੁਬਾਰਕਬਾਦ ਦੇਣੀ ਆ ਕਿ ਇਹਨੇ ਉਸ ਜਿਹੜੀ ਸਾਡੀ ਦੇਸ਼ ਭਗਤਾਂ ਦੀ ਤੇ ਸਾਡੀ ਉਸ ਸਾਹਿਤਕ ਲਿਗੇਸੀ ਆ, ਇਹ ਉਹਦੀ ਲਜਪਾਲ ਧੀ ਆ। ਦੂਜੀ ਗੱਲ ਮੈਨੂੰ ਇਹ ਲੱਗੀ ਕਿ ਜਿਹੜਾ ਨਾਟਕ ਆ ਨਾ, ਨਾਟਕਕਾਰ ਜਾਂ ਨਾਟਕ ਆਪਣੇ ਆਪ 'ਚ ਦੋ ਸ਼ੀਸ਼ਿਆਂ ਵਾਲੀ ਖੇਡ ਹੁੰਦੀ ਆ। ਇੱਕ ਸ਼ੀਸ਼ਾ ਉਹ ਆ ਕਿ ਜਿਹੜਾ ਨਾਟਕ ਦਾ ਦ੍ਰਿਸ਼ ਦਿਖਾਉਂਦਾ ਸਾਨੂੰ, ਤੇ ਦੂਜਾ ਸ਼ੀਸ਼ਾ ਉਹ ਹੁੰਦਾ ਵੀ ਜਿਹੜਾ ਦ੍ਰਿਸ਼ ਵਿੱਚ ਨਹੀਂ ਪਿਆ ਹੁੰਦਾ, ਜਿਹਨੂੰ ਅਸੀਂ ਕਹਿੰਦੇ ਕਿ ਵਿਦਇਨ ਦਾ ਲਾਈਨਸ। ਦੂਜਾ ਸ਼ੀਸ਼ਾ ਉਹ ਆ ਕਿ ਜਿਹੜਾ ਅਸੀਂ ਨਾਟਕ ਪੜ੍ਹਦੇ ਪੜ੍ਹਦੇ ਇੱਕ ਦ੍ਰਿਸ਼ ਦੇਖਦੇ ਦੇਖਦੇ ਦੂਜੇ ਦ੍ਰਿਸ਼ ਨੂੰ ਅਸੀਂ ਕਨਸੀਵ ਕਰਦੇ ਹਾਂ। ਤੇ ਇਹ ਕਨਸੀਵ ਅਸੀਂ ਤਾਂ ਹੀ ਕਰਦੇ ਹਾਂ ਜੇ ਲੇਖਕ ਦੇ ਵਿੱਚ ਇਹ ਸਮਰੱਥਾ ਹੋਵੇ ਕਿ ਸਾਨੂੰ ਉਹ ਇੱਕ ਸ਼ੀਸ਼ੇ ਤੋਂ ਪਾਰ ਦੂਜੇ ਸ਼ੀਸ਼ੇ ਰਾਹੀਂ ਦੇਖਣ ਦੀ ਸਮਝ ਦੇ ਸਕੇ।
ਭਾਵੇਂ ਔਰਤ ਦੀ ਸਥਿਤੀ ਦਾ ਮਸਲਾ ਹੈ, ਭਾਵੇਂ ਸਾਡੇ ਆਵਾਸ ਪ੍ਰਵਾਸ ਦਾ ਮਸਲਾ ਹੈ, ਤੇ ਇਹ ਜਿਹੜੇ ਮਸਲੇ ਨੇ ਬਹੁਤ ਮਹੱਤਵਪੂਰਨ ਮਸਲੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਛੋਹਿਆ। ਆਵਾਸ ਪ੍ਰਵਾਸ ਦੀ ਗੱਲ ਕਰਦੇ ਹਾਂ, ਉਹਨਾਂ ਨੇ ਇਹ ਜਿਵੇਂ ਜ਼ਿਕਰ ਹੋਇਆ ਵੀ ਹੈ, ਉਹਨਾਂ ਨੇ ਮੂਲ ਵਾਸੀਆਂ ਦਾ, ਆਦਿਵਾਸੀਆਂ ਦਾ ਜ਼ਿਕਰ ਕੀਤਾ, ਉਹਨਾਂ ਦਾ ਕਿਸ ਤਰ੍ਹਾਂ ਸ਼ੋਸ਼ਣ ਹੋਇਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਧਰਮ ਦੇ ਨਾਂ ਤੇ ਕਿਸ ਤਰ੍ਹਾਂ ਉਹਨਾਂ ਦੀ ਨਸਲ ਦਾ ਬੁਰਾ ਹਾਲ ਕੀਤਾ ਗਿਆ, ਬੱਚਿਆਂ ਦਾ ਕਤਲੇਆਮ ਹੋਇਆ ਸਕੂਲਾਂ ਦੇ ਨਾਂ ਤੇ। ਉਸ ਚੀਜ਼ ਨੂੰ ਸਵੈਚ ਹੋਰਾਂ ਨੇ ਮਨੁੱਖਵਾਦੀ ਦ੍ਰਿਸ਼ਟੀਕੋਣ ਤੋਂ ਬਹੁਤ ਖੂਬਸੂਰਤੀ ਨਾਲ ਪੇਸ਼ ਕੀਤਾ। ਆਵਾਸ ਪ੍ਰਵਾਸ ਦੀ ਗੱਲ ਹੀ ਆ, ਸਾਡੀ ਜਿਹੜੀ ਸਾਡੀ ਸਾਡਾ ਭਾਈਚਾਰਾ ਇੱਥੇ ਆਇਆ, ਉਹ ਕਿਸ ਤਰ੍ਹਾਂ ਆਇਆ ਉਹ ਅਸੀਂ ਸਾਰੇ ਜਾਣਦੇ ਹਾਂ ਕਿ ਜੇ ਸਾਡੇ ਦੇਸ਼ ਦੇ ਹਾਲਾਤ ਚੰਗੇ ਹੁੰਦੇ, ਸੁਖਾਵੇਂ ਹੁੰਦੇ, ਤਾਂ ਫਿਰ ਇੱਥੇ ਆਉਣ ਦੀ ਲੋੜ ਹੀ ਕੀ ਸੀ। ਉਸ ਦੀ ਮੁੱਖ ਤੌਰ ਤੇ ਆਰਥਿਕਤਾ ਦੇ ਮਸਲੇ ਨੂੰ ਲੈ ਕੇ ਸਾਡੇ ਲੋਕ ਆਏ ਨੇ। ਮੈਂ ਇਹ ਸ਼ੁਰੂ ਤੋਂ ਹੀ ਇਹੀ ਗੱਲ ਸੀ, ਇਹੀ ਕਾਰਨ ਸੀ, ਭਾਵੇਂ ਬਹਾਨਾ ਕੋ ਕਿਸੇ ਕਿਸਮ ਦਾ ਵੀ ਲਾਇਆ ਹੋਵੇ। ਆ ਖਾਸ ਤੌਰ ਤੇ ਜਿਹੜਾ ਉਹ ਪਿਛਲੇ ਨੱਬੇਵਿਆਂ ਦਾ ਦੌਰ ਸੀ, ਜਦੋਂ ਅੱਤਵਾਦ ਦਾ ਬੋਲਬਾਲਾ ਸੀ, ਉਦੋਂ ਬੜੇ ਲੋਕਾਂ ਨੇ ਇੱਥੇ ਰਿਫਿਊਜੀ ਬਣ ਕੇ ਪਨਾਹ ਲਈ ਆ। ਔਰ ਉਹ ਜਿਹੜਾ ਰਿਫਿਊਜੀ ਹੋਣਾ ਸੀ, ਇਹ ਇਹ ਬਿਲਕੁਲ ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਹੈ। ਉਹ 'ਚ ਰਿਫਿਊਜੀ ਹੋਣ ਵਾਲੀ ਕੋਈ ਗੱਲ ਨਹੀਂ ਸੀ, ਉਹ ਆਰਥਿਕਤਾ ਦਾ ਪਹਿਲੂ ਹੀ ਸੀ। ਆਰਥਿਕਤਾ ਕਰਕੇ ਹੀ ਉਹ ਸਾਰੇ ਆਏ ਆ, ਬਹਾਨਾ ਉਹਨਾਂ ਨੇ ਭਾਵੇਂ ਕੋਈ ਬਣਾਇਆ। ਜਿਸ ਤਰ੍ਹਾਂ ਪ੍ਰਵਾਸ ਹਾਸਲ ਕਰਨ ਦੀ ਖਾਤਰ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ ਸਮਾਜਿਕ ਪੱਧਰ ਤੇ, ਆਪਾਂ ਉਹਨੂੰ ਵੀ ਜਾਣਦੇ ਹਾਂ ਕਿ ਕੀ ਕੀ ਢੰਗ ਗਲਤ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਪਰ ਰਿਸ਼ਤਿਆਂ ਦਾ ਦਾ ਖਿਆਲ ਕੀਤੇ ਬਿਨਾਂ ਜਾਂ ਹੋਰ ਚੋਰੀ ਛਿਪੇ ਜੋ ਕੁਛ ਵੀ ਕਰਦੇ ਰਹੇ ਹਾਂ, ਇਹ ਸਾਰੀ ਜਿਹੜੀ ਚੀਜ਼ ਸੀ ਆਰਥਿਕ ਇਹਦਾ ਪਹਿਲੂ ਸੀ। ਆਰਥਿਕ ਤੌਰ ਤੇ ਹੀ ਆਪਾਂ ਇਹ ਸਾਰਾ ਪ੍ਰਵਾਸ ਦਾ ਕੀਤਾ, ਪਰ ਉਹਦੇ ਇੱਕ ਹੱਦ ਤੱਕ ਉਸ ਨੂੰ ਪ੍ਰਵਾਨ ਕੀਤਾ ਜਾ ਸਕਦਾ, ਉਹਨੂੰ ਸਮਝਿਆ ਜਾ ਸਕਦਾ ਵੀ ਇਹ ਠੀਕ ਸੀ। ਪਰ ਸਾਡੇ ਹੁਣ ਦਾ ਜਿਹੜਾ ਪ੍ਰਵਾਸ ਹੈ, ਉਹਦੇ ਵਿੱਚ ਬਹੁਤ ਸਾਰੇ ਇਹ ਗੱਲਾਂ ਨਹੀਂ ਲਾਗੂ ਹੁੰਦੀਆਂ। ਮਸਲਨ ਪ੍ਰਵਾਸ ਦੀ ਹੁਣ ਇੱਕ ਕੈਟਾਗਰੀ ਇਹ ਵੀ ਹੈ ਵੀ ਲੋਕ ਉੱਥੇ ਚੰਗੇ ਖਾਂਦੇ ਪੀਂਦੇ ਲੋਕ ਨੇ, ਬਹੁਤ ਸਮਰੱਥ ਲੋਕ ਨੇ, ਜਿਹੜੇ ਆਪਣੇ ਪੈਸੇ ਦੇ ਸਿਰ ਤੇ ਹੀ ਪ੍ਰਵਾਸ ਹਾਸਲ ਕਰਦੇ ਨੇ, ਉਹ ਆਪਣੀ ਨਵੀਂ ਜਨਰੇਸ਼ਨ ਨੂੰ ਵੀ ਭੇਜਦੇ ਹੈ। ਤੇ ਜਿਸ ਕਿਸਮ ਦਾ ਭਾਰਤ ਵਿੱਚ ਸਿਸਟਮ ਹੈ, ਉਹਦੇ ਵਿੱਚ ਇਕੱਲਾ ਮਸਲਾ ਆਰਥਿਕਤਾ ਦਾ ਹੀ ਨਹੀਂ, ਸਿਸਟਮ ਇੰਨਾ ਗੜਬੜ ਵਾਲਾ, ਇੰਨਾ ਗੜਬੜ ਵਾਲਾ ਵੀ ਕੋਈ ਵੀ ਬੰਦਾ ਭਾਵੇਂ ਸਮਰੱਥ ਹੋਵੇ ਆਰਥਿਕ ਤੌਰ ਤੇ ਵੀ, ਉਹ ਵੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਸਮਝਦਾ। ਉਹਨੂੰ ਵੀ ਜੇ ਉਹ ਠੀਕ ਢੰਗ ਨਾਲ ਚੱਲਣਾ ਚਾਹੁੰਦਾ ਤਾਂ ਉਹ ਸੁਸਾਇਟੀ ਉਹਦੇ ਸਫਲ ਹੋਣ ਦੀ ਕੋਈ ਗਰੰਟੀ ਨਹੀਂ ਹੈ। ਇਸ ਕਰਕੇ ਜੋ ਕੁਛ ਉੱਥੇ ਭ੍ਰਸ਼ਟਾਚਾਰ ਦਾ ਦੌਰ ਦੌਰਾ ਹੈ, ਉਸ ਭ੍ਰਸ਼ਟਾਚਾਰ ਇਸ ਹੱਦ ਤੱਕ ਪਹੁੰਚ ਚੁੱਕਿਆ ਕਿ ਸਾਰੇ ਲੋਕੀ ਕਰਪਟ ਹੋ ਚੁੱਕੇ। ਇੱਕ ਤਰ੍ਹਾਂ ਨਾਲ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ, ਉਹ ਸਿਸਟਮ ਹੀ ਸਾਰਾ ਐਡਾ ਜ਼ਿਆਦਾ ਖਰਾਬ ਚੁੱਕਿਆ ਕਿ ਲੋਕ, ਆਮ ਲੋਕ ਵੀ ਉਹਦਾ ਹਿੱਸਾ ਬਣ ਗਏ ਨੇ। ਨਤੀਜੇ ਵਜੋਂ ਇਹ ਵੀ ਕੋਈ ਵੀ ਬੰਦਾ ਕੋਈ ਵੀ ਬੰਦਾ ਐਸਾ ਨਹੀਂ ਹੁੰਦਾ ਜਿਹੜਾ ਇਹ ਸਮੂਹਕ ਲੋਕ ਸਮੂਹ ਲੋਕਾਂ ਦਾ ਸੱਚ ਸਭ ਦਾ ਧਿਆਨ ਰੱਖਦਾ ਹੋਵੇ। ਉਹਨੂੰ ਆਪਣਾ ਹੀ ਫਿਕਰ ਹੁੰਦਾ। ਆਪਣੇ ਫਿਕਰ 'ਚੋਂ ਕਿਸੇ ਵੀ ਢੰਗ ਨਾਲ ਕਿਵੇਂ ਉਹਨੇ ਸਫਲ ਹੋਣਾ, ਉਹਨੂੰ ਇਹੀ ਹੁੰਦਾ, ਉਹਨੂੰ ਹੋਰ ਕਿਸੇ ਚੀਜ਼ ਦਾ ਖਿਆਲ ਨਹੀਂ ਹੁੰਦਾ। ਇਹ ਉਹੋ ਜਿਹੇ ਸਿਸਟਮ 'ਚ ਜਿੱਥੇ ਹਰ ਗਲਤ ਢੰਗ ਤਰੀਕਾ ਵਰਤ ਕੇ ਸਫਲ ਹੋਣਾ, ਜਿੱਥੇ ਧੌਂਸ ਨਾਲ, ਕਰਪਸ਼ਨ ਨਾਲ ਉਹ ਆਪਾਂ ਅੱਗੇ ਵਧਣਾ, ਉਹੋ ਜਿਹੇ ਸਿਸਟਮ 'ਚੋਂ ਅਸੀਂ ਇੱਥੇ ਜਿਹੜੇ ਆ ਰਹੇ ਹਾਂ, ਔਰ ਖਾਸ ਤੌਰ ਤੇ ਉਹ ਵਰਗ ਜਿਹਦੇ ਮੈਂ ਕਹਿ ਰਿਹਾ ਵੀ ਨਵਾਂ ਆ ਰਿਹਾ ਜੀ, ਉਹ ਇਸ ਸੁਸਾਇਟੀ 'ਚ ਆ ਕੇ ਵੀ ਉਸ ਕਿਸਮ ਦੀ ਗੱਲ ਕਰਦਾ। ਮੈਨੂੰ ਫਿਕਰ ਹੀ ਇਸ ਗੱਲ ਦਾ ਹੈ ਕਿ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਸਗੋਂ ਬਹੁਤ ਖਾਂਦੇ ਪੀਂਦੇ ਵੀ ਨੇ, ਇੱਥੇ ਪਹਿਲਾਂ ਆਏ ਵੀ ਨੇ, ਜਿਨ੍ਹਾਂ ਨੂੰ ਕਿਸੇ ਕਿਸਮ ਦੀ ਤੋਟ ਨਹੀਂ ਹੈ, ਪਰ ਆਪਣੇ ਲੋਕਾਂ ਦਾ, ਨਵੇਂ ਆਉਣ ਵਾਲਿਆਂ ਦਾ ਉਹੀ ਲੋਕ ਸ਼ੋਸ਼ਣ ਕਰਦੇ ਨੇ। ਅੱਜ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦਾ ਮਸਲਾ ਹੈ, ਇਹਦੇ ਵਿੱਚ ਲੇਖ ਹੈ ਇੰਟਰਨੈਸ਼ਨਲ ਸਟੂਡੈਂਟਸ ਬਾਰੇ। ਸਾਡੇ ਲੋਕਾਂ ਨੇ ਜ਼ਿਆਦਾ ਰੌਲਾ ਪਾਇਆ ਜੀ ਵੀ ਇਹ ਇੰਨੀ ਵੱਡੀ ਗਿਣਤੀ ਵਿੱਚ ਆ ਰਹੇ ਨੇ, ਇਹ ਤਾਂ ਸਾਡੇ ਬੱਚਿਆਂ ਨੂੰ ਦਾਖਲੇ ਨਹੀਂ ਮਿਲ ਰਹੇ, ਇੱਕ ਇਸ ਕਿਸਮ ਦਾ ਰੌਲਾ ਪਾਇਆ। ਫਿਰ ਇਹ ਉਹੀ ਬੱਚੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਨੂੰ ਜਦੋਂ ਰਹਿਣ ਲਈ ਥਾਵਾਂ ਦਿੱਤੀਆਂ ਤੇ ਕਿਰਾਏ ਕਿਸ ਪੱਧਰ ਤੇ ਚੁੱਕੇ, ਉਹ ਵਿਚਾਰੇ ਇੱਕ ਇੱਕ ਤਰ੍ਹਾਂ ਨਾਲ ਵਾੜੇ ਵਿੱਚ ਵਾੜ ਵਾੜੇ ਗਏ, ਇੱਕ ਇੱਕ ਕਮਰੇ 'ਚ ਕਿੰਨੇ ਕਿੰਨੇ ਤੁੰਨੇ ਗਏ ਮਜਬੂਰੀ 'ਚ, ਇੰਨੇ ਵੱਡੇ ਵੱਡੇ ਕਿਰਾਏ। ਜੇ ਉਹਨਾਂ ਨੂੰ ਨੌਕਰੀਆਂ ਜਿਹੜੇ ਕਰਨੀਆਂ ਸੀ ਤੇ ਉੱਥੇ ਉਹਨਾਂ ਦੀ ਫੇਰ ਹੋਰ ਐਕਸਪਲੋਇਟੇਸ਼ਨ ਹੋਈ ਹੈ। ਇਹ ਸਾਰਾ ਕੁਝ ਸਾਡੇ ਲੋਕ ਹੀ ਕਰਦੇ ਨੇ। ਇਹ ਇਹ ਜਿਹੜੀ ਚੀਜ਼ ਹੈ, ਇਸ ਗੱਲ ਵੱਲ ਮੈਂ ਮੈਨੂੰ ਜ਼ਿਆਦਾ ਫਿਕਰ ਹੈ ਕਿ ਇੱਕ ਸਾਡੀ ਕਮਿਊਨਿਟੀ ਕਿਸ ਕਿਸਮ ਦਾ ਪ੍ਰਚਾਰ, ਆਪਣਾ ਇਮੇਜ ਬਣਾ ਰਹੀ ਹੈ, ਇਹ ਕਿਉਂ ਹੋ ਰਿਹਾ। ਅਸੀਂ ਦੂਜਿਆਂ ਨੂੰ ਦੋਸ਼ ਨਹੀਂ ਦੇ ਸਕਦੇ, ਅਸੀਂ ਆਪਣੇ ਇਹ ਇਹ ਸਾਰੇ ਮਸਲੇ ਉਹਨਾਂ ਨੇ ਪਰਮਿੰਦਰ ਹੋਣਾਂ ਨੇ ਲਏ ਆ।
ਦੇਖਦੇ ਹਾਂ ਕਿ ਪ੍ਰੋਗਰੈਸਿਵ ਹੁੰਦੇ ਹੋਏ ਵੀ ਸਾਡੀ ਸੋਚ ਵਿੱਚ ਸਾਮੰਤਵਾਦ ਕਾਇਮ ਰਹਿੰਦਾ। ਔਰਤ ਦੇ ਮਾਮਲੇ 'ਚ ਖਾਸ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਅਸੀਂ ਸੁਣਦੇ ਹਾਂ, ਉਹ ਸਾਮੰਤੀ ਸੋਚ 'ਚੋਂ ਆਉਂਦੀਆਂ ਨੇ। ਇਸ ਗੱਲ ਇਸ ਪੱਖ ਤੋਂ ਜਿਹੜੀਆਂ ਪੂੰਜੀਵਾਦੀ ਕਦਰਾਂ ਕੀਮਤਾਂ ਨੇ, ਉਹਦੇ ਉਹ ਬਹੁਤ ਅੱਗੇ ਨੇ, ਮੁਕਾਬਲਤਨ ਮੁਕਾਬਲਤਨ ਅੱਗੇ ਨੇ। ਅਸੀਂ ਕਈ ਵਾਰ ਇਸ ਭੁਲੇਖੇ ਦਾ ਸ਼ਿਕਾਰ ਹੋ ਜਾਂਦੇ ਹਾਂ ਕਿ ਅਸੀਂ ਗੱਲ ਪ੍ਰਗਤੀਵਾਦੀ ਕਰ ਰਹੇ ਹਾਂ, ਪ੍ਰੋਗਰੈਸਿਵ ਗੱਲ ਕਰ ਰਹੇ ਹਾਂ, ਜਦ ਕਿ ਅਸੀਂ ਪਿਛਲਖੁਰੀ ਸੋਚ ਰਹੇ ਹੁੰਦੇ ਹਾਂ, ਅਸੀਂ ਫਿਊਡਲਿਸਟਿਕ ਸੋਚ ਦਾ ਪ੍ਰਗਟਾਅ ਕਰ ਰਹੇ ਹੁੰਦੇ ਹਾਂ। ਔਰਤ ਦੇ ਮਾਮਲੇ ਵਿੱਚ ਖਾਸ ਤੌਰ ਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਉਸ ਨੂੰ ਅਸੀਂ ਕਿਸ ਤਰ੍ਹਾਂ ਦੇਖਣਾ। ਔਰਤ ਤਾਂ ਸਾਰੇ ਸਮਿਆਂ ਵਿੱਚ ਦਲਿਤ ਹੀ ਰਹੀ ਹੈ, ਉਹ ਓਪਰੈਸਡ ਹੀ ਰਹੀ ਹੈ, ਉਸ ਦਾ ਓਪਰੈਸ਼ਨ ਹੁਣ ਵੀ ਹੈ। ਤੇ ਜੇ ਉਸ ਦੇ ਬਾਰੇ ਇਸ ਕਿਸਮ ਦੀਆਂ ਦਲੀਲਾਂ ਦਿੱਤੀਆਂ ਜਾਂਦੀਆਂ, ਜਦੋਂ ਮਾਸ ਰੇਪ ਦੀ ਗੱਲ ਹੁੰਦੀ ਹੈ, ਹੋਰ ਔਰਤ ਨਾਲ ਥਾਂ ਥਾਂ ਧੱਕੇ ਦੀ ਗੱਲ ਹੁੰਦੀ ਹੈ, ਤਾਂ ਕਈ ਵਾਰ ਫਿਰ ਦਲੀਲਾਂ ਜਿਹੜੀਆਂ ਘੜੀਆਂ ਜਾਂਦੀਆਂ ਨੇ, ਉਹਦੇ 'ਚ ਕਈ ਵਾਰ ਲੈਫਟਿਸਟ ਸੋਚ ਵਾਲੇ, ਪ੍ਰੋਗਰੈਸਿਵ ਸੋਚ ਵਾਲੇ ਬੰਦੇ ਵੀ ਸ਼ਾਮਿਲ ਹੋ ਜਾਂਦੇ ਨੇ। ਉਸ ਨੂੰ ਪਰਮਿੰਦਰ ਸਵੈਚ ਹੋਰਾਂ ਨੇ ਬੜੀ ਖੂਬਸੂਰਤੀ ਨਾਲ ਉਭਾਰਿਆ। ਤੇ ਆਖਿਰ ਤੇ ਗੱਲ ਧਰਮ ਦੀ, ਮੈਂ ਸਮਝਦਾ ਧਰਮ ਮਨੁੱਖ ਮੁੱਖ ਤੌਰ ਤੇ ਮਨੁੱਖ ਦੀ ਜਿਹੜੀ ਕੁਦਰਤ ਦੇ ਅੱਗੇ ਕਮਜ਼ੋਰੀ ਹੈ, ਹੀਣਤਾ ਹੈ, ਉਸ ਦੇ ਲਈ ਇੱਕ ਸਹਾਰਾ ਹੈ। ਔਰ ਇਸ ਸਹਾਰੇ ਨੇ ਬੜੇ ਪਿਛਲੇ ਸਮੇਂ 'ਚ ਬੜਾ ਵੱਡਾ ਸਾਰਥਕ ਕੰਮ ਵੀ ਕੀਤਾ ਵੀ ਇੱਕ ਤਰ੍ਹਾਂ ਨਾਲ। ਇਸੇ ਕਰਕੇ ਜਦੋਂ ਮਜ਼ਹਬ ਨੂੰ ਅਫੀਮ ਕਿਹਾ ਗਿਆ ਤੇ ਕੋਈ ਨੈਗੇਟਿਵ ਪੱਖ ਤੋਂ ਨਹੀਂ ਕਿਹਾ ਗਿਆ, ਇਹ ਸਾਰਥਕ ਪੱਖ ਤੋਂ ਹੀ ਹੈ ਵੀ ਇੱਕ ਤਰ੍ਹਾਂ ਨਾਲ ਤੁਹਾਨੂੰ ਇੱਕ ਰਾਹਤ ਜੀ ਤੁਹਾਨੂੰ ਦਿੰਦਾ। ਪਰ ਇਸ ਤੋਂ ਬਿਨਾਂ ਜਿਹੜਾ ਐਸਟੈਬਲਿਸ਼ਡ ਧਰਮ ਹੈ, ਮਜ਼ਹਬ, ਉਹ ਕਿਸੇ ਵੀ ਪੱਧਰ ਤੇ ਮਨੁੱਖਤਾ ਲਈ ਭਲੇ ਵਾਲਾ ਨਹੀਂ, ਕਿਉਂਕਿ ਉਹ, ਉਹ ਵਿਗਿਆਨਕ ਸੋਚ ਤੋਂ ਦੂਰ ਜਾਂਦਾ ਹੈ। ਵਿਗਿਆਨ ਦੀ ਦੇ ਇਸ ਯੁੱਗ ਵਿੱਚ ਧਰਮ ਦੀ ਕੋਈ ਥਾਂ ਨਹੀਂ। ਅੰਕੜੇ ਇਹ ਦੱਸਦੇ ਨੇ ਕਿ ਹੁਣ ਨਾਸਤਿਕ ਲੋਕ ਦੁਨੀਆ ਵਿੱਚ ਜ਼ਿਆਦਾ ਗਿਣਤੀ 'ਚ ਨੇ ਤੇ ਜ਼ਿਆਦਾ ਗਿਣਤੀ 'ਚ ਵੱਧ ਰਹੇ ਨੇ, ਪਰ ਨਾਲ ਦੀ ਨਾਲ ਆਪਾਂ ਵੇਖਦੇ ਹਾਂ ਕਿ ਜਿਹੜਾ ਸਥਾਪਿਤ ਧਰਮ ਹੈ, ਸਥਾਪਿਤ ਧਰਮ ਦਿਨੋਂ ਦਿਨ ਹੋਰ ਨੈਗੇਟਿਵ ਪਾਸੇ ਨੂੰ ਜਾਂਦਾ ਹੈ। ਅਸੀਂ ਸਾਡੇ ਆਪਣੇ ਸਿੱਖ ਧਰਮ ਬਾਰੇ, ਜਿਹਨੂੰ ਅਸੀਂ ਬੜਾ ਹੀ ਪ੍ਰੋਗਰੈਸਿਵ ਕਹਿੰਦੇ ਹਾਂ, ਤੁਸੀਂ ਹੁਣ ਉਹਨਾਂ ਦਾ ਸਾਰਾ ਕਾਰ ਵਿਹਾਰ ਦੇਖੋ, ਉਹਨਾਂ ਦੀ ਮਰਿਆਦਾ ਦੇਖੋ, ਉਹ ਸਾਰਾ ਸਾਰੀ ਦੀ ਸਾਰੀ ਪਿਛਲਖੁਰੀ ਗਈ ਵੀ ਹੈ। ਜਿਹੜੀਆਂ ਚੀਜ਼ਾਂ ਬਾਬੇ ਨਾਨਕ ਨੇ ਰੱਦ ਕੀਤੀਆਂ ਨੇ, ਉਹ ਸਾਰੀਆਂ ਹੀ ਅਸੀਂ ਧਰਮ ਦੇ ਨਾਂ ਤੇ ਕਰ ਰਹੇ ਹਾਂ। ਔਰ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਪਿੱਛੇ ਵੱਲ ਨੂੰ ਲਿਜਾਂਦੀਆਂ ਹੋਣ, ਉਹ ਗੱਲਾਂ ਧਰਮ ਵੱਲੋਂ ਪ੍ਰਚਾਰੀਆਂ ਜਾਂਦੀਆਂ ਨੇ। ਤੇ ਮੈਂ ਬਿਲਕੁਲ ਸਹਿਮਤ ਹੋਊਂਗਾ ਸਾਧੂ ਵੜਿੰਗ ਹੋਰਾਂ ਨਾਲ, ਉਹ ਕਿ ਉਹ ਕਹਿੰਦੇ ਨੇ ਵੀ ਨਾਸਤਿਕਤਾ ਹੀ ਆਖਰੀ ਹੱਲ ਹੈ। ਤੇ ਮੈਂ ਸਮਝਦਾ ਵੀ ਇਹ ਗੱਲ ਜਿਹੜੀ ਹੈ ਇੱਕ ਹੱਦ ਤੱਕ ਪਰਮਿੰਦਰ ਸਵੈਚ ਨੇ ਵੀ ਆਪਣੀਆਂ ਲਿਖਤਾਂ ਵਿੱਚ ਕੀਤੀ ਹੈ, ਪਰ ਕਿਤੇ ਕਿਤੇ ਅਸਪਸ਼ਟਤਾ ਉਹਨਾਂ 'ਚ ਹੈ। ਜਿਵੇਂ ਇਹੀ ਕਿਹਾ ਵੀ ਧਰਮ ਨੇ ਕਦੇ ਕੋਈ ਬੁਰੀ ਗੱਲ ਨਹੀਂ ਪ੍ਰਚਾਰੀ, ਜਾਂ ਇਹ ਕਿਹਾ ਜਾਂਦਾ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਕਿਸੇ ਨੇ ਮੁੜਮਾ ਟੋਕਵਾ ਟੋਟਕਾ ਇਹ ਜੋੜਿਆ ਕਿ ਮਜ਼ਹਬ ਹੀ ਸਿਖਾਤਾ ਹੈ ਆਪਸ ਵਿੱਚ ਵੈਰ ਰੱਖਣਾ।
ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਤੁਸੀਂ ਮੈਨੂੰ ਵਧਾਈਆਂ ਦਿੱਤੀਆਂ, ਉਹ ਮੇਰਾ ਐਡਾ ਹੀ ਮਕਸਦ ਨਹੀਂ ਸੀਗਾ ਵੀ ਮੈਂ ਸਿਰਫ ਵਧਾਈਆਂ ਇਕੱਠੀਆਂ ਕਰਨੀਆਂ ਸੀ ਜਾਂ ਮੈਂ ਆਪਣੀ ਵਾਹ ਵਾਹ ਕਰਵਾਉਣੀ ਸੀ। ਜੋ ਕੁਛ ਇੱਥੇ ਹੋਇਆ, ਮੈਂ ਸੱਚੀਓ ਇਹ ਚਾਹੁੰਦੀ ਸੀ ਵੀ ਇੱਕ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਸੰਵਾਦ ਪੈਦਾ ਹੋਵੇ, ਕੁਛ ਮਸਲੇ ਇਹੋ ਜਿਹੇ ਹੋਣ ਜਿਨ੍ਹਾਂ 'ਤੇ ਅਸੀਂ ਗੱਲ ਕਰ ਸਕੀਏ, ਚਾਹੇ ਉਹ ਨਾਟਕਾਂ 'ਤੇ ਹੋਵੇ, ਨਾਟਕਾਂ ਦੀ ਗੱਲ ਹੋਵੇ, ਉਹਦੇ ਵਿੱਚ ਜਿਹੜੇ ਮਸਲੇ ਉਠਾਏ ਗਏ ਨੇ, ਜਾਂ ਮੇਰੀ ਦੂਸਰੀ ਕਿਤਾਬ ਜਿਹੜੀ ਵਾਰਤਕ ਦੀ ਆ ਉਹਦੇ ਵਿੱਚ ਉਹ ਗੱਲ ਹੋਵੇ। ਸਿਰਫ ਮੇਰਾ ਇਹੀ ਮਕਸਦ ਸੀ। ਅਤੇ ਇਹਦੇ ਵਿੱਚ ਤੁਹਾਨੂੰ ਖੁਸ਼ੀ ਦੀ ਗੱਲ ਇਹ ਹੈ ਵੀ ਇਸ ਮੰਚ 'ਤੇ ਅੱਜ ਬਹੁਤ ਵੱਡੇ ਵੱਡੇ ਵਿਦਵਾਨ ਵੀ ਬੈਠੇ ਨੇ ਅਤੇ ਬਾਕੀ ਆਮ ਲੋਕ ਵੀ ਸੀਗੇ, ਜਿਹੜੇ ਘਰਾਂ ਦੇ ਵਿੱਚ ਜਿਹੜੀਆਂ ਔਰਤਾਂ ਨੇ ਜਿਨ੍ਹਾਂ ਨੇ ਕਦੇ ਬਾਹਰ ਨਹੀਂ ਗਈਆਂ ਉਹ, ਅਤੇ ਯੰਗ ਜਨਰੇਸ਼ਨ। ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਇਹੀ ਚਾਹੁੰਦੀ ਸੀ ਵੀ ਸਾਡੇ ਜਿਹੜੇ ਬੱਚੇ ਨੇ ਉਹ ਉਹ ਇਸ ਗੱਲਾਂ ਦੇ ਵਿੱਚ ਇਨਵੋਲਵ ਹੋਣ। ਜੇ ਅੱਜ ਸਿਮਰਨ ਇਸ ਸਟੇਜ 'ਤੇ ਖੜ੍ਹੀ ਆ ਤਾਂ ਉਹ ਇਸ ਕਰਕੇ ਵੀ ਇੱਦਾਂ ਲੱਗੇ ਸਾਨੂੰ ਸਾਡੇ ਪ੍ਰੋਗਰਾਮਾਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ, ਸਾਡੇ ਅਸੀਂ ਜਿਹੜੇ ਆਮ ਥੋੜ੍ਹਾ ਬਹੁਤੇ ਚਿੰਤਕ ਲੋਕ ਹਾਂ, ਸਾਡੇ 'ਚ ਇਹ ਰਹਿੰਦੀ ਆ ਵੀ ਸਾਡੇ 'ਚ ਬੱਚੇ ਨਹੀਂ ਆਉਂਦੇ, ਪਰ ਅੱਜ ਜਾਣੀ ਦੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ 'ਚ ਅੱਜ ਬੱਚੇ ਬੈਠੇ ਆ ਅਤੇ ਬੱਚਿਆਂ ਨੇ ਆਪਣੀ ਸ਼ਮੂਲੀਅਤ ਵੀ ਕੀਤੀ ਹੈ ਅਤੇ ਆਪਣੀ ਗੱਲ ਵੀ ਕੀਤੀ ਆ। ਜੇ ਅੱਜ ਵਿਵੇਕ ਨੇ ਆਪਦਾ ਇੱਥੇ ਗੱਲ ਕੀਤੀ ਆ ਜਾਂ ਵੀਰ ਬਟਾਲਵੀ ਹੈ, ਅਤੇ ਦੋ ਤਿੰਨ ਬੱਚੇ ਸਾਡੇ ਚਲੇ ਗਏ, ਰਵਿੰਦਰ ਮੰਡ ਉਹਨਾਂ ਨੇ ਵੀ ਅੱਜ ਇੱਥੇ ਵਿਚਾਰ ਦੇਣੇ ਸੀ, ਪਰ ਮੈਨੂੰ ਲੱਗਦਾ ਲੰਬਾ ਸਮਾਂ ਹੋ ਗਿਆ ਅਤੇ ਉਹਦੇ ਕਰਕੇ ਉਹ ਨਹੀਂ ਦੇ ਸਕੇ। ਅਤੇ ਜਾਣੀ ਦੀ ਜੋ ਮੈਂ ਚਾਹੁੰਦੀ ਸੀ ਅੱਜ ਸਾਰਿਆਂ ਨੇ ਉਹ ਕੀਤਾ ਅਤੇ ਤੁਸੀਂ ਸਾਰੇ ਆਏ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਤੇ ਮੈਂ ਇਹ ਕਿਤਾਬਾਂ ਜਿਹੜੀਆਂ ਛਪਵਾਈਆਂ ਨੇ, ਇਹ ਕਮਲਜੀਤ ਢਿੱਲੋਂ ਮੇਰੇ ਬਹੁਤ ਨੇੜੇ ਦੇ ਫਰੈਂਡ ਨੇ ਅਤੇ ਉਹ ਵੀ ਐਕਟਿਵਿਸਟ ਨੇ, ਉਹਨਾਂ ਨੇ ਆਉਣਾ ਸੀ, ਉਹ ਬਿਮਾਰ ਹੋ ਗਏ, ਉਹ ਐਡਮਿੰਟਨ ਬੈਠੇ ਰਹਿ ਗਏ। ਮੈਂ ਅੱਜ ਉਹਨਾਂ ਨੂੰ ਬਹੁਤ ਮਹਿਸੂਸ ਕਰਦੀ ਹਾਂ ਵੀ ਉਹ ਆ ਨਹੀਂ ਸਕੇ। ਜਸਵੀਰ ਮੰਗੂਵਾਲ ਨੇ ਵੀ ਆਉਣਾ ਸੀ, ਉਹਨਾਂ ਦਾ ਵੀ ਮ ਪ੍ਰੋਬਲਮ ਆ ਗਈਆਂ ਘਰ ਦੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਦੂਰੋਂ ਬੈਠੀਆਂ ਵੀ ਉਹ ਮੈਨੂੰ ਹੌਸਲਾ ਦੇ ਰਹੀਆਂ ਨੇ। ਅਤੇ ਮੈਂ ਸਾਰਿਆਂ ਦਾ, ਬੱਚਿਆਂ ਦਾ ਵੀ, ਤੁਹਾਡਾ ਸਾਰਿਆਂ ਦਾ ਅਤੇ ਮੇਰੀ ਟੀਮ ਜਿਹੜੀ ਰੰਗਮੰਚ ਦੀ ਟੀਮ ਆ, ਉਹ ਇੱਥੇ ਸਾਰੀ ਪਹੁੰਚੀ ਹੋਈ ਸੀ ਅਤੇ ਮੈਨੂੰ ਪਿਆਰ ਕਰਨ ਵਾਲੇ ਤੁਸੀਂ ਸਾਰੇ ਜਿਹੜੇ ਇੱਥੇ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ।